ਆਪਣੇ ਪਿੰਡ ਦੇ ਨੇ ਬੇਬੇ ਹੋਰੀ, ਇਹਨਾਂ ਨਾਲ ਪਰਸੋਂ ਨਿਆਲ ਕਾਲਜ ਦੇ ਨੇੜੇ ਇੱਕ ਬਹੁਤ ਵੱਡੀ ਘਟਨਾ ਵਾਪਰਨ ਤੋਂ ਬਚ ਗਈ, ਪਰ ਇਹ ਬੇਬੇ ਨੇ ਥੋੜੀ ਜਿਹੀ ਸਾਵਧਾਨੀ ਰੱਖ ਲਈ। ਜੇ ਥੋੜੀ ਜਿਹੀ ਸਾਵਧਾਨੀ ਨਾ ਰੱਖਦੇ ਤਾਂ ਬਹੁਤ ਵੱਡੀ ਇੱਕ ਘਟਨਾ ਵਾਪਰਨੀ ਸੀ। ਉਹ ਕੀ ਗੱਲਬਾਤ ਆ, ਹੁਣ ਆਪਾਂ ਮਾਤਾ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ਼੍ਰੀ ਅਕਾਲ।
ਤੁਹਾਨੂੰ ਉਹ ਕੀ ਗ- ਗੱਲ ਬਣੀ?
ਬਸ ਅਸੀਂ ਅੱਖਾਂ ਦਿਖਾਉਣ ਗਏ ਤੇ ਨਿਆਲ ਹਸਪਤਾਲ 'ਚ, ਉਹ ਸਾਰੇ ਮਗਰ ਲੱਗ ਗਏ ਗੱਡੀ ਵਾਲੇ।
ਅੱਛਾ ਜੀ। ਠੀਕ ਆ।
ਉਹ ਸਾਨੂੰ ਜਾ ਕੇ ਕਹਿੰਦੇ, ਉੱਥੇ ਅਸੀਂ ਤੁਰੇ ਜਾ ਰਹੇ ਤੇ ਤੁਰੇ ਗਏ ਹੋਏ ਸਾਨੂੰ ਕਹਿੰਦੇ ਵੀ ਮਾਮਾ ਤਾਂ ਸਾਹਿਬ
ਹੂੰ ਵੀ ਜਿਹੜੀ ਆਪਣਾ ਨਿਆਲ ਬਾਈਪਾਸ ਆ, ਉੱਥੇ ਤੁ- ਤੁਸੀਂ ਫਿਰ ਬੱਸ ਨਹੀਂ ਚੜਨ ਲੱਗੇ?
ਹਾਂ, ਨਾ ਉੱਥੇ ਖੜਦੀ ਨਹੀਂ ਬੱਸ, ਆਪਣੇ ਲੰਘਿਆ ਹੀ ਬੱਸ।
ਠੀਕ ਆ।
ਫਿਰ ਉਹ ਅਸੀਂ ਸਾਨੂੰ ਭਾਈ ਕਹਿੰਦੇ ਵੀ ਤੁਸੀਂ ਕੈਂਚੀਆਂ 'ਚ ਜਾਓ।
ਠੀਕ ਆ, ਉੱਥੋਂ ਤੁਸੀਂ ਤੁਰੇ ਤੁਰੇ ਉਧਰ ਨੂੰ ਹੋ ਗਏ।
ਹਾਂ, ਅਸੀਂ ਕੈਂਚੀਆਂ ਨੂੰ ਜਾ ਰਹੇ ਤੇ।
ਠੀਕ ਆ, ਉਹ ਕਾਲਜ ਦੇ ਨੇੜੇ।
ਹਾਂ, ਕਾਲਜ ਟੱਪ ਕੇ ਅਸੀਂ ਬੈਠ ਗਈਆਂ, ਬਿੰਦਕ ਬੈਠ ਕੇ ਅਸੀਂ ਤੁਰ ਪਈਆਂ।
ਠੀਕ ਆ।
ਸਾਨੂੰ ਕਹਿੰਦੀਆਂ ਵੀ ਤੁਸੀਂ ਅਸੀਂ ਪਛਾਣੇ ਨਹੀਂ ਹੈਗੇ, ਵਾਪਸ ਗੱਡੀ ਮੋੜ ਕੇ ਲਿਆ ਕੇ ਸਾਡੇ ਕੋਲੇ ਲਾਤੀ। ਮੈਂ ਕਿਹਾ ਵੀ ਅਸੀਂ ਕੋਈ ਸਿਆਣ ਨਹੀਂ ਆਈ ਤੁਹਾਡੀ।
ਠੀਕ ਆ। ਹਾਂ।
ਕਹਿੰਦਾ ਦੇਖ, ਕਹਿੰਦੀ ਵੀ ਬਲਦੇਵ ਦੀ ਮੰਮੀ ਆ ਇਹ।
ਉਹ ਤੁਹਾਡੇ ਨਾਲ ਜਨਾਨੀ ਗੱਲ ਕਰ ਰਹੀ ਸੀ ਜਾਂ ਬੰਦਾ?
ਜਨਾਨੀ, ਜਨਾਨੀ।
ਅੱਛਾ, ਜਨਾਨੀ ਗੱਲ ਕਰ ਰਹੀ ਸੀ।
ਇੱਕ ਮਗਰ ਬੈਠੀ ਸੀ ਜਨਾਨੀ, ਇੱਕ ਮੂਹਰੇ ਬੈਠੀ ਸੀ, ਬੰਦਾ ਨੀਵੀਂ ਪਾਈ ਬੈਠਾ ਸੀ।
ਠੀਕ ਆ।
ਉਹਨੇ ਨਹੀਂ ਸਾਡੇ ਕਨੀ ਮੂੰਹ ਚੱਕ ਕੇ ਦੇਖਿਆ ਹੈਗਾ ਬੰਦੇ ਨੇ ਤਾਂ।
ਠੀਕ ਆ। ਹਾਂ।
ਉਹ ਜਨਾਨੀ ਨੇ ਐਂ ਕਰ ਰੱਖਿਆ ਸੀ, ਕਹਿੰਦੀ ਇਹ ਪਛਾਣੀ ਨਹੀਂ ਸਾਨੇ।
ਹਾਂ।
ਮੈਂ ਕਿਹਾ ਸਾਡੇ ਤੁਹਾਡੇ ਕਿਹੜਾ ਮੱਥੇ ਤੇ ਲਿਖਿਆ ਹੋਇਆ ਵੀ ਅਸੀਂ ਪਛਾਣ ਲਈਏ।
ਹਾਂ। ਠੀਕ ਆ।
ਕਹਿੰਦੀ ਵੀ ਦੇਖੀ ਤੁਸੀਂ ਕਹਿੰਦੀ ਹਸਪਤਾਲ 'ਚ ਤੁਰੇ ਤੇ। ਮੈਂ ਕਿਹਾ ਹਾਂ।
ਹੂੰ।
ਫਿਰ ਤੁਸੀਂ ਕਹਿੰਦੀ ਹੁਣੇ ਉਰੀ ਫਿਰਦੇ ਹੋ। ਮੈਂ ਕਿਹਾ ਹਾਂ। ਅਸੀਂ ਕਹਿੰਦੇ ਤੁਹਾਡੇ ਮਾਰੇ ਗੱਡੀ ਮੋੜ ਕੇ ਲਿਆਏ ਆ।
ਅੱਛਾ।
ਮੈਂ ਕਿਹਾ ਅਸੀਂ ਨਹੀਂ ਗੱਡੀ 'ਚ ਬੈਠਦੇ, ਅਸੀਂ ਤਾਂ ਮੈਂ ਕਿਹਾ ਆ ਗਏ, ਸਾਡੇ ਤਾਂ ਬੱਸ ਖੜੀ ਆ ਰਹੀ ਹੈ, ਬੱਸ ਚੜਾਂਗੇ ਅਸੀਂ ਤਾਂ।
ਹਾਂ ਹਾਂ ਹਾਂ।
ਮਾਂ ਕਹਿੰਦੀ ਕਿੱਥੇ ਜਾਓਗੇ ਹੁਣ ਤੁਸੀਂ? ਮੈਂ ਕਿਹਾ ਪਿੰਡ।
ਹਾਂ।
ਕਹਿੰਦੀ ਅਸੀਂ ਤਾਂ ਤੁਹਾਡੇ ਮਾਰੇ ਗੱਡੀ ਲਿਆਏ ਤੇ ਮੁੜ ਕੇ।
ਹਾਂ।
ਮੈਂ ਕਿਹਾ ਅਸੀਂ ਨਹੀਂ ਫਿਰ ਗੱਡੀ 'ਚ ਚੜ੍ਹਦੇ ਹੈਗੇ।
ਠੀਕ ਆ।
ਫਿਰ ਆ ਬੇਬੇ ਨੇ ਮੇਰੀ ਬਾਂਹ ਫੜ ਲਈ, ਇਹ ਕਹਿੰਦੀ ਵੀ ਆਪਾਂ ਤਾਂ ਤੁਰ ਕੇ ਚੱਲਾਂਗੇ।
ਕਿਉਂ ਬੇਬੇ, ਜਦੋਂ ਉਹਨਾਂ ਨੇ ਗੱਡੀ ਲੈਵਲ ਲਾਈ ਆ, ਤੁਹਾਨੂੰ ਪਤਾ ਲੱਗਿਆ ਵੀ ਇਹ ਆਪਣੇ ਪਿੰਡ ਦੇ ਨੇ ਜਾਂ ਆਪਣੇ ਨੇੜੇ ਤੇੜੇ?
ਨਾ ਨਾ, ਆਪਣੇ ਪਿੰਡ ਕੇ ਕਿੱਥੇ ਤੇ
ਕੋਈ ਸਿਆਣ ਚ ਨਹੀਂ ਆਇਆ ਹੈਗਾ।
ਹਾਂ।
ਉਹ ਤਾਂ ਕੋਈ ਹੋਰ ਤੇ ਹੋਰ ਤੇ ਉਹ ਤਾਂ ਕੋਈ ਅਸੀਂ ਆਖਿਆ ਨਹੀਂ ਚੜ੍ਹਦੇ ਹੈਗੇ।
ਅੱਛਾ। ਉਹ ਨਾਲੇ ਤੁਸੀਂ ਕਹਿ ਰਹੇ ਸੀ ਬਾਲੀਆਂ ਬੂਲੀਆਂ ਗਲੀ ਨਿਗਾਹ ਰੱਖ ਰਹੇ ਸੀ।
ਹਾਂ, ਨਿਗਾਹ ਤਾਂ ਉਹਨਾਂ ਦੀ ਬਾਲੀਆਂ ਤੇ ਤੀ ਸਾਡਿਆਂ ਤੇ ਵੀ ਇਹ ਚੜੂਗੀ ਵੀ
ਆਹ ਨਿਗਾਹ ਰੱਖੀ ਦੀ ਹੈ ਬਾਲੀਆਂ 'ਚ ਸੀ ਵੀ ਇਹ
ਠੀਕ ਆ।
ਅਸੀਂ ਬਾਲੀਆਂ ਖਿੱਚਾਂ
ਚੜ੍ਹੇਗੀ।
ਇਹ ਗੱਲ ਉਹਨਾਂ ਦਾ ਸਾਰਾ ਚੱਕਰ ਇਹੀ ਸੀ ਕਿ ਇਹ ਕੰਨਾਂ ਦੀਆਂ ਬਾਲੀਆਂ ਤੇ ਸੀ, ਤਾਂ ਉਦੋਂ ਇਹ ਮਾਤਾ ਹੋਰਾਂ ਨੇ ਇਹ ਕਿਹਾ ਵੀ ਉਹਦੀ ਨਿਗਾਹ ਇੱਥੇ ਹੋ ਰਹੀ, ਜਦ ਕਿ ਬੰਦਾ ਕੋਈ ਜਾਣਦਾ ਨਹੀਂ ਸੀ, ਫਿਰ ਵੀ ਉਹ ਧੱਕੇ ਨਾਲ ਗੱਡੀ 'ਚ ਇਹਨਾਂ ਨੂੰ ਬਿਠਾਉਣ ਲੱਗ ਰਹੇ ਤੇ
ਕੰਨਾਂ। ਹਾਂ। ਹਾਂ, ਬਿਠਾਉਣ ਲੱਗ ਗਾਹਾਂ। ਜਦੋਂ ਉੱਥੇ ਕੈਂਚੀਆਂ 'ਚ ਵਗ ਗਏ ਸੰਗਰੂਰ ਕੈਂਚੀਆਂ 'ਚ, ਉੱਥੇ ਦੋ ਤਿੰਨ ਜਨਾਨੀਆਂ ਬੈਠੀਆਂ ਤੀਆਂ, ਉਹਨਾਂ ਕੋਲੇ ਬੈਗ ਤੇ ਉਹ ਸਾਨੂੰ ਕਹਿੰਦੀਆਂ ਵੀ ਚੜ੍ਹ ਜਾਓ ਗੱਡੀ 'ਚ ਵੀ ਅਸੀਂ ਪਟਿਆਲੇ ਜਾਵਾਂਗੇ।
ਸੰਗਰੂਰ ਕੈਂਚੀਆਂ 'ਚ। ਹਾਂ। ਠੀਕ ਆ।
ਉਹ ਜਨਾਨੀਆਂ ਕਹਿੰਦੀ ਵੀ ਸਾਨੂੰ ਧੁਰ ਦੀ ਸਵਾਰੀ ਮਿਲ ਗਈ, ਅਸੀਂ ਚੜ੍ਹਨ ਨੂੰ ਤਿਆਰ ਹੋ ਗਈਆਂ। ਉਹਨਾਂ ਦੀ ਗੁ- ਗੁੜੀਆ ਨੇ ਬਾਂਹ ਫੜ ਲਈ ਵੀ ਆਪਾਂ ਨੀ ਗੱਡੀ 'ਚ ਚੜ੍ਹਦੇ ਹੈਗੇ, ਵੀ ਇਹ ਕੋਈ ਲਟੇਰੀਆਂ ਨੇ।
ਹਾਂ ਹਾਂ ਹਾਂ।
ਉਹਨਾਂ ਨੇ ਇਹ ਗੱਲ ਕਹੀ ਆ।
ਠੀਕ ਆ। ਠੀਕ ਆ।
ਉਹ ਬੱਸ 'ਚ ਗੱਲਾਂ ਕਰ ਜਾਂਦੇ, ਫਿਰ ਮੈਂ ਵੀ ਗੱਲ ਕਰਤੀ। ਮੈਂ ਕਿਹਾ ਇਹ ਸਾਡੇ ਲਵੋਂ ਗਈਆਂ ਤੀਆਂ ਉਹ। ਮੈਨੂੰ ਕਹਿੰਦੇ ਵੀ ਤੇਰੀ ਬਾਲੀਆਂ ਕੱਢਦੀਆਂ ਉਹ, ਸਾਡੇ ਫਰੋਲਦੀਆਂ ਉਹ ਬੈਗ।
ਠੀਕ ਆ। ਅੱਛਾ ਜੀ।
ਹਾਂ, ਵੀ ਇਹ ਸਾਡੇ ਲਵੇ ਗੱਡੀ ਖੜਾਈ ਤੀ ਉਹਨਾਂ, ਇਸ ਤਾਂ ਕਹਿੰਦੀ ਚੜ੍ਹਨ ਨੂੰ ਤਿਆਰ ਹੋ ਗਈਆਂ ਤੀਆਂ, ਵੀ ਆਹ ਗੁੱਡੀਆਂ ਨੂੰ ਅਸੀਂ ਚੜ੍ਹਨ ਦਿੱਤੇ ਹੈਗੇ।
ਅੱਛਾ। ਵਾਹ ਜੀ ਵਾਹ।
ਹਾਂ, ਨਿਗਾਹ ਉਹ ਮੇਰੀਆਂ ਬਾਲੀਆਂ ਤੇ ਸੀ ਉਹਨਾਂ ਦੀ।
ਠੀਕ ਠੀਕ ਆ।
ਠੀਕ ਆ।
ਤਾਂ ਹੀ ਉਹ ਕਹਿੰਦੀ ਸੀ ਵੀ ਇਹਨੂੰ ਸਿਆਣੇ ਬਲਦੇਵ ਦੀ ਮੰਮੀ ਹੈ।
ਹਾਂ ਹਾਂ ਹਾਂ
ਮਾਂ ਸਾਡੇ ਕੋਈ ਬਲਦੇਵ ਨਹੀਂ, ਨਾ ਇਹ ਸਾਡੇ ਪਿੰਡ ਦੀ ਹੈ, ਨਾ ਕੋਈ ਰਿਸ਼ਤੇਦਾਰ ਨਹੀਂ ਹੈ, ਨਾ ਤੂੰ ਸਾਡੀ ਰਿਸ਼ਤੇਦਾਰ ਨਹੀਂ ਹੈ, ਤੂੰ ਅਗਲਾ ਆਪਦਾ ਤੁਰਦੀ ਲੱਗ।
ਹਾਂ ਹਾਂ। ਠੀਕ ਆ। ਠੀਕ ਆ।
ਅਸੀਂ ਤਾਂ ਕਹਿਤਾ ਫਿਰ ਜਦੋਂ ਲੰਘ ਗਈਆਂ ਤੇ ਉਹ ਤੇ ਤੁਹਾਡੇ ਕਿਹੜਾ ਮੱਥੇ ਤੇ ਲਿਖਿਆ ਹੋਇਆ ਵੀ ਅਸੀਂ ਲਈ ਤੁਹਾਨੂੰ
ਫਿਰ
ਅਸੀਂ ਕੋਈ ਗੱਲ ਨਹੀਂ ਦਿੱਤੀ
ਸਿਆਣ ਲਈਏ।
ਹੂੰ ਹੂੰ ਹੂੰ।
ਵੀ ਸਾਨੂੰ ਤਾਂ ਪਤਾ ਨਹੀਂ ਹੈਗਾ ਤੁਸੀਂ ਕੌਣ ਹੋ ਕੌਣ ਨਾ,
ਹਾਂ
ਅੱਛਾ।
ਅਸੀਂ ਤਾਂ ਬਹਿੰਦੀਆਂ ਨਹੀਂ ਹੈਗੀਆਂ।
ਠੀਕ ਆ।
ਉਹ ਫਿਰ ਤੁਰ ਗਈਆਂ
ਹਾਂ, ਫਿਰ ਉਹ ਤੁਰ ਪਈ।
ਕੇਰਾਂ।
ਕਰੇਗੀ ਨਿਆਣੀ ਤੀ ਨਾਲੇ।
ਹੋਰ
ਠੀਕ ਆ, ਨਹੀਂ ਫਿਰ ਵਾਲੀਆਂ ਕੱਢ ਲਾਂਦੇ ਉਹ।
ਹਾਂ, ਇਹਦੀ ਵੀ ਕੱਢ ਲੈਂਦੇ ਜੇ ਨਾ ਬੈਨ ਹੁੰਦੀ ਨਾਲ,
ਕੱਢ ਲੈਂਦੀਆਂ। ਹਾਂ ਹੋਰ ਹਾਂ, ਮੈਨੂੰ
ਅੱਛਾ।
ਹੋਰ ਲੈ ਲੈਂਦੇ ਬਸ।
ਚੜਾ ਲੈਂਦੇ ਉਹ ਕੱਲੀ ਨੂੰ।
ਅੱਛਾ, ਕੱਲੀ ਨੂੰ ਚੜਾ ਲਾਂਦੇ।
ਹਾਂ ਚੜਾ ਲੈਂਦੇ, ਕਿਉਂ ਮੈਂ ਇਹ- ਮੇਰੇ ਨਾਲ ਸਿਆਣੀ ਸੀ ਫਿਰ ਵੀ।
ਹਾਂ, ਮੈਂ ਤੀ ਮੇਰੇ ਕਰਕੇ ਨਹੀਂ ਹੁਣ ਚੜਾਈਆਂ, ਬਚਤ ਰਹਿ ਗਈ ਇਹਦੀ
ਠੀਕ ਆ। ਠੀਕ ਆ।
ਬਚਤ ਰਹਿ ਗਈ ਉਦਣ ਸਾਡੀ।
ਬਾਲੀਆਂ ਦੀ।
ਹੁਣ ਇਹ ਘ- ਘਟਨਾ ਜਿਹੜੀ ਗੱਲਬਾਤ ਆਪਾਂ ਜਾਣਕਾਰੀ ਦੇ ਲਈ ਲੋਕਾਂ ਨੂੰ ਦੱਸ ਰਹੇ ਵੀ ਇਦਾਂ ਕਰਕੇ ਤੁਸੀਂ ਕਦੇ ਕੋਈ ਗਲਤੀ ਨਾ ਕਰਿਓ।
ਹਾਂ
ਇੱਕ ਜਦੋਂ ਤੁਸੀਂ ਲੋਕਾਂ ਨੂੰ ਹੁਣ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਵੀ ਬਚੋ, ਵੀ ਬਚੋ, ਅਣਜਾਣ ਬੰਦੇ ਨਾਲ ਨਾ ਚੜੋ ਜਮੀ ਵੀ।
ਬਚੋ ਭਾਈ ਬਚੋ, ਬਚੋ, ਚੜੋ ਨਾ ਗੱਡੀ ਚ ਅਣਜਾਣ ਨਾਲ।
ਕਿਸੇ ਰਿਸ਼ਤੇਦਾਰ ਨੂੰ ਸਿਆਣੋ ਵੀ ਸਾਡਾ ਰਿਸ਼ਤੇਦਾਰ ਹੈ, ਕਿਸੇ ਪਿੰਡ ਦੇ ਨੂੰ ਸਿਆਣੋ ਵੀ ਸਾਡੇ ਪਿੰਡ ਦਾ ਹੈ,
ਹਾਂ
ਹੂੰ ਹੂੰ ਹੂੰ।
ਹਾਂ, ਚੜ੍ਹਨਾ ਨਹੀਂ ਹੈਗਾ।
ਤਾਂ ਚੜਨਾ ਨਹੀਂ, ਚੜਨਾ ਨਹੀਂ ਹੈਗਾ
ਠੀਕ ਆ।
ਹਾਂ,
ਬਿਨਾਂ ਉਸ ਤੋਂ ਸਿਆਣ ਤੋਂ।
ਠੀਕ ਆ।
ਬਿਨਾਂ ਸਿਆਣ, ਬਿਨਾਂ ਪਛਾਣ ਪਛਾਣ ਤੋਂ ਜਮੀ ਨਾ ਚੜ੍ਹੇ।
ਹਾਂ
ਠੀਕ ਆ।
ਹੂੰ।
ਠੀਕ ਆ ਬੇਬੇ।
ਹਾਂ
ਸੋ ਦੋਸਤੋ, ਇਹ ਹੈਗੀ ਸੀ ਆਪਣੇ ਅਸੀਂ ਇੱਕ ਜਾਣਕਾਰੀ ਦੀ ਵੀਡੀਓ ਬਣਾਈ ਹੈ। ਇਹ ਕੋਈ ਅਸੀਂ ਟੈਂਪਰੇਰੀ ਨਹੀਂ ਬਣਾਈ, ਇਹ ਅਸਲੀਅਤ ਤੇ ਹਕੀਕਤ ਹੈ ਇਹਨਾਂ ਦੀ। ਇਹ ਜਦੋਂ ਨਿਆਲ ਬਾਈਪਾਸ ਦੇ ਨੇੜੇ ਇੱਕ ਲਾਇਨਜ਼ ਕਲੱਬ, ਜਦੋਂ ਆਪਾਂ ਦਗਾਲ ਨੂੰ ਜਾਂਦੇ ਆ, ਜਿਹੜੇ ਵੀਰ ਜਾਂਦੇ ਵੀ ਹੋਣਗੇ ਉਹਨਾਂ ਨੂੰ ਪਤਾ, ਰੋਡ ਦੇ ਉੱਪਰ ਹੀ ਹੈ ਲਾਇਨਜ਼ ਕਲੱਬ। ਉੱਥੇ ਅੱਖਾਂ ਦਾ ਅ, ਦੀ ਮਤਲਬ ਟੈਸਟਿੰਗ ਕੀਤੀ ਜਾਂਦੀ ਹੈ। ਬਹੁਤ ਸਾਰੇ ਫ੍ਰੀ ਆਫ ਕਾਸਟ ਕੈਂਪ ਵੀ ਲੱਗਦੇ ਨੇ ਉਸ ਕਲੱਬ ਦੇ ਵਿੱਚ। ਤਾਂ ਉੱਥੇ ਇਹ ਅੱਖਾਂ ਦਿਖਾ ਕੇ ਆਈਆਂ ਸੀ ਮਾਤਾ ਉਰੀਆਂ। ਜਦੋਂ ਉਹਨਾਂ ਨੇ ਦੇਖ ਲਿਆ ਵੀ ਹਾਂ ਦੋਵੇਂ ਜਣੀਆਂ ਨੇ, ਏਜ ਵੀ ਹੈਗੀ ਹੈ ਕਾਫੀ, ਤਾਂ ਇਹਨਾਂ ਨੂੰ ਲੱਗਿਆ ਵੀ ਹਾਂ ਬੰਦਾ ਤੁਰਿਆ ਰਿਹਾ, ਗੱਡੀ 'ਚ ਕਿਤੇ ਨਾ ਕਿਤੇ ਕੋਈ ਬੈਠ ਜੇ। ਸੋ ਸਾਡੀ ਬੇਨਤੀ ਇਹੀ ਆ ਕਿ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ ਕਿ ਇਹਨਾਂ ਦੇ ਇੱਕ ਘਟਨਾ ਵਾਪਰਨ ਤੋਂ ਬਚ ਗਈ, ਕਿ ਨਹੀਂ ਇਹਨਾਂ ਦੀਆਂ ਬਾਲੀਆਂ ਲੈ ਜਾਂਦੇ ਜਾਂ ਕੁਝ ਇਹਨਾਂ ਨੂੰ ਸੰਘਾ ਕੇ ਪਤਾ ਨਹੀਂ ਕਿੱਥੇ ਤਾਰਦੇ ਉਹ,
ਹਾਂ, ਕਰ ਕਿੱਥੇ ਤਰਦੇ ਹੋਰ
ਤਾਰ ਦੇ।
ਕਿੱਥੇ ਨਹੀਂ। ਸਿਆਣੇ ਸਰੀਰ ਹੋ ਰਹੇ ਨੇ। ਤੇ ਸਾਡੀ ਇੱਥੇ ਹੱਥ ਜੋੜ ਕੇ ਬੇਨਤੀ ਹੈ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਦੋਂ ਵੀ ਇਹੋ ਜਿਹੇ ਸਿਆਣੇ ਬਜ਼ੁਰਗ, ਚਾਹੇ ਕੋਈ ਜੈਂਟਸ ਆ ਚਾਹੇ ਕੋਈ ਲੇਡੀਜ਼ ਆ, ਕੋਈ ਪੈਨਸ਼ਨ ਲੈਣ ਵੀ ਜਾਂਦਾ, ਤਾਂ ਸਿਆਣੇ ਬਜ਼ੁਰਗਾਂ ਦੇ ਨਾਲ ਤੁਸੀਂ ਆਪ ਪੈਨਸ਼ਨ ਲੈਣ ਜਾਇਆ ਕਰੋ, ਜਾਂ ਕੋਈ ਕੰਮ ਧੰਦਾ ਹੋਰ ਆ ਤਾਂ ਥੋੜ੍ਹੀ ਜਿਹੀ ਆਪ ਜਾਣ ਦੀ ਕੋਸ਼ਿਸ਼ ਕਰਿਆ ਕਰੋ।
ਹਾਂ
ਕੋਈ ਵੀ ਅਣ ਅਣਪਛਾਤੇ ਲੋਕ ਨੇ, ਚਾਹੇ ਕੋਈ ਆਪਣੀ ਉਮਰ ਦੇ ਜਾਂ ਕੋਈ ਵੱਡਾ ਛੋਟਾ, ਜੇ ਤੁਹਾਨੂੰ ਕੋਈ ਰਸਤਾ ਵੀ ਪੁੱਛਦਾ ਤਾਂ ਹੱਥ ਜੋੜ ਕੇ ਬੇਨਤੀ ਕਰੋ, ਬਾਈ ਅੱਗੇ ਜਾ ਕੇ ਕਿਸੇ ਚਾਰ ਬੰਦਿਆਂ ਨੂੰ ਪੁੱਛ ਲਾ, ਸਾਨੂੰ ਰਸਤੇ ਦਾ ਪਤਾ ਨਹੀਂ। ਕਿਉਂਕਿ ਹੁਣ ਇਦਾਂ ਦੀਆਂ ਪਰਫਿਊਮ ਆ ਗਏ, ਇਦਾਂ ਦੀਆਂ ਬਹੁਤ ਸਾਰੀਆਂ ਆਪਾਂ ਕਹਿੰਦੇ ਕੈਮੀਕਲ ਆ ਗਏ, ਜੇ ਉਹ ਇਦਾਂ ਦੀ ਵੀ ਰੁਮਾਲ ਉਹਨਾਂ ਨੇ ਝਾੜਤੀ, ਸ਼ਾਇਦ ਇਦਾਂ ਦੇ ਨਾਲ ਹੀ ਆਪਾਂ ਨੂੰ ਕੋਈ ਇਦਾਂ ਦੀ ਦਵਾਈ ਸੰਘਾ ਦੇਣ, ਜਾਂ ਆਪਣੇ ਲਵੇ ਕੋਈ ਸਾਧਨ ਆ, ਜਾਂ ਜਿਵੇਂ ਹੁਣ ਇਹਨਾਂ ਕੋਲ ਬਾਲੀਆਂ ਤੀਆਂ ਉਹ ਲੈ ਜਾਣ।
ਹੋਰ।
ਸੋ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ। ਸਾਡੀ ਬੇਨਤੀ ਇਹੀ ਆ, ਅਸੀਂ ਇਹਨਾਂ ਨੂੰ ਤਾਂ ਹੀ ਬਿਠਾਇਆ।
ਹਾਂ।
ਇਹ ਕੱਲ ਆਪਣੇ ਇੱਕ ਪਰਸੋਂ ਘਰੇ ਗਏ ਕੇ ਅ, ਦੱਸ ਕੇ ਗਏ ਤੇ ਮਾਤਾ ਹੋਰਾਂ ਨੂੰ, ਫਿਰ ਅਸੀਂ ਨੇ ਦੱਸਿਆ ਵੀ ਜਾਣਕਾਰੀ ਲਈ ਅਸੀਂ ਇਹਨਾਂ ਦੇ ਵਿਚਾਰ ਸਾਂਝੇ ਕੀਤੇ ਜਾਣ। ਸੋ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ। ਅੱਗੇ ਵਾਸਤੇ ਸਾਵਧਾਨੀ ਜ਼ਰੂਰ ਰੱਖਿਓ। ਧੰਨਵਾਦ ਜੀ ਬਹੁਤ ਬਹੁਤ ਧੰਨਵਾਦ ਬੇਬੇ, ਬਹੁਤ ਬਹੁਤ।
ਧੰਨਵਾਦ।